ਕੈਬਨਿਟ ਮੰਤਰੀ harbhajan singh eto ਵੱਲੋਂ ਆਪਣੇ ਜੰਡਿਆਲਾ ਗੁਰੂ ਦਫ਼ਤਰ ਚਲਾਇਆ ਗਿਆ rozgar camp. ਜ਼ਿਲ੍ਹਾ ਰੋਜ਼ਗਾਰ ਦਫ਼ਤਰ 'ਚ ਪਹੁੰਚੀਆਂ 10 ਕੰਪਨੀਆਂ, ਵੱਡੀ ਗਿਣਤੀ 'ਚ ਨੌਜਵਾਨਾਂ ਨੇ ਚੱਕਿਆ ਲਾਹਾ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਦਾ ਬਿਆਨ, ਗੜੇਮਾਰੀ ਕਰਕੇ ਖਰਾਬ ਹੋਈਆਂ ਫਸਲਾਂ ਦਾ ਮਿਲੇਗਾ ਮੁਆਵਜ਼ਾ, ਛੇਤੀ ਸ਼ੁਰੂ ਕੀਤੀ ਜਾਏਗੀ ਗਿਰਦੌਰੀ। ਕੈਨੇਡਾ 'ਚ ਵਿਦੇਸ਼ੀ 2027 ਤੱਕ ਨਹੀਂ ਖਰੀਦ ਸਕਣਗੇ ਘਰ। ਕੈਨੇਡਾ ਸਰਕਾਰ ਨੇ ਘਰ ਖਰੀਦਣ ਤੇ 2 ਸਾਲ ਲਈ ਵਧਾਈ ਪਾਬੰਦੀ। ਕੈਨੇਡੀਅਨ ਡਿਪਟੀ ਪ੍ਰਧਾਨ ਮੰਤਰੀ ਦਾ ਐਲਾਨ, ਕੈਨੇਡੀਅਨਜ਼ ਲਈ ਰਿਹਾਇਸ਼ ਨੂੰ ਹੋਰ ਕਿਫਾਇਤੀ ਬਣਾਉਣ ਤੇ ਜ਼ੋਰ। ਫਰੀਦਕੋਟ ਦੀ ਮਾਡਰਨ ਕੇਂਦਰੀ ਜੇਲ੍ਹ 'ਚੋਂ 10 ਮੋਬਾਈਲ ਫੋਨ ਬਰਾਮਦ, ਇੱਕ ਕੈਦੀ ਤੇ ਇੱਕ ਹਵਾਲਾਤੀ ਤੋਂ ਮਿਲਿਆ ਇੱਕ ਇੱਕ ਫੋਨ, 8 ਫੋਨ ਲਵਾਰਿਸ ਹਾਲਤ 'ਚ ਬਰਾਮਦ। ਲੁਧਿਆਣਾ ਸੈਂਟਰਲ ਜੇਲ੍ਹ 'ਚ ਸੁਰੰਗ ਖੋਦਣ ਦੀ ਕੋਸ਼ਿਸ਼, ਸਮਾਂ ਰਹਿੰਦੇ ਜੇਲ੍ਹ ਪ੍ਰਸ਼ਾਸਨ ਨੇ ਜੇਲ੍ਹ ਦੀ ਕੰਧ ਤੋਂ ਇੱਟਾਂ ਕੱਢਣ ਵਾਲੇ 2 ਹਵਾਲਾਤੀਆਂ ਨੂੰ ਲਿਆ ਹਿਰਾਸਤ 'ਚ। 3 ਫਰਵਰੀ ਨੂੰ ਜੇਲ੍ਹ 'ਚ ਚੈਕਿੰਗ ਦੌਰਾਨ ਹੋਇਆ ਖੁਲਾਸਾ। ਪਠਾਨਕੋਟ ਦੇ ਬਮਿਆਲ ਸੈਕਟਰ 'ਚ ਬਾਰਡਰ ਤੇ ਭਾਰਤ ਵਾਲੇ ਪਾਸੇ ਫੜਿਆ ਗਿਆ ਸ਼ੱਕੀ, ਖੁਦ ਨੂੰ ਦੱਸ ਰਿਹਾ ਅਫਗਾਨੀ। ਫੜੇ ਗਏ ਸ਼ਖਸ ਤੋਂ ਪਾਕਿਸਤਾਨੀ ਕਰੰਸੀ ਵੀ ਬਰਾਮਦ। ਅੰਮ੍ਰਿਤਸਰ ਦੇ ਸੁਲਤਾਨਵਿੰਡ 'ਚ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ, ਦੋ ਧਿਰਾਂ ਵਿਚਾਲੇ ਹੋਈ ਸੀ ਝੜਪ, ਆਪਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਮਾਮਲਾ। ਜਲੰਧਰ ਦੇ ਸ਼ੀਤਲ ਨਗਰ 'ਚ ਸਬਜ਼ੀ ਕਾਰੋਬਾਰੀ ਦੇ ਘਰ 'ਚ ਲੁੱਟ, ਹਥਿਆਰਬੰਦ ਲੁਟੇਰਿਆਂ ਨੇ ਘਰ 'ਚ ਦਾਖਲ ਹੋ ਗਨ ਪੁਆਇੰਟ ਤੇ ਪਰਿਵਾਰ ਨੂੰ ਬਣਾਇਆ ਬੰਧਕ, 12 ਲੱਖ ਕੈਸ਼ ਤੇ 15 ਲੱਖ ਦੇ ਗਹਿਣੇ ਲੈ ਕੇ ਹੋਏ ਫਰਾਰ। ਬਠਿੰਡਾ ਦੀ ਗੋਨਿਆਣਾ ਮੰਡੀ 'ਚ ਰਿਕਵਰੀ ਏਜੰਟ ਤੇ ਹੋਇਆ ਹਮਲਾ, ਲੋਨ ਦੀ ਬਕਾਇਆ ਕਿਸ਼ਤ ਲੈਣ ਆਇਆ ਸੀ ਸ਼ਖਸ, ਪਰਿਵਾਰ ਨੇ ਰਿਕਵਰੀ ਏਜੰਟ ਦੀ ਕੀਤੀ ਕੁੱਟਮਾਰ, ਜਾਨ ਬਚਾਉਣ ਲਈ ਬੱਸ 'ਚ ਵੜਿਆ ਸ਼ਖਸ। ਬਠਿੰਡਾ ਚੋਰਾਂ ਨੇ ਘਰ ਤੋਂ ਵਾਸ਼ਿੰਗ ਮਸ਼ੀਨ ਕੀਤੀ ਚੋਰੀ, ਬਾਈਕ ਸਵਾਰ ਦੋ ਬਦਮਾਸ਼ਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ, ਘਰ ਦਾ ਮੇਨ ਗੇਟ ਖੁੱਲ੍ਹਾ ਦੇਖ ਕੇ ਹੋਏ ਦਾਖਲ। ਲੁਧਿਆਣਾ ਪੁਲਿਸ ਨੇ ਨਸ਼ੇ ਦੀ ਪੂਰਤੀ ਲਈ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ 3 ਮੈਂਬਰਾਂ ਨੂੰ ਕੀਤਾ ਕਾਬੂ। ਕੁਝ ਦਿਨ ਪਹਿਲਾਂ ਸਟੋਰ 'ਚ ਕੀਤੀ ਸੀ ਲੁੱਟ, ਤਿੰਨਾਂ ਤੇ ਪਹਿਲਾਂ ਵੀ ਦਰਜ ਨੇ ਕਈ ਮਾਮਲੇ। ਜੰਡਿਆਲਾ ਗੁਰੂ 'ਚ ਚੋਰਾਂ ਨੇ ਸਵੇਰ ਦੇ ਸਮੇਂ ਮੋਬਾਈਲ ਰਿਪੇਅਰ ਸ਼ਾਪ ਨੂੰ ਬਣਾਇਆ ਨਿਸ਼ਾਨਾ, ਸ਼ਟਰ ਤੋੜ ਕੇ ਹੋਏ ਦਾਖਲ, ਦੁਕਾਨ 'ਚੋਂ ਮੋਬਾਈਲ ਲੈ ਕੇ ਫਰਾਰ। ਹੁਸ਼ਿਆਰਪੁਰ ਦੇ ਮੁਹੱਲਾ ਬਿਸ਼ੰਬਰ ਨਗਰ 'ਚ ਸਵਿਫਟ ਕਾਰ ਤੇ ਆਏ 3 ਚੋਰ ਟਰੱਕ ਲੈ ਕੇ ਫਰਾਰ, ਟਰੱਕ ਦਾ ਸ਼ੀਸ਼ਾ ਭੰਨ ਕੇ 5 ਮਿੰਟਾਂ 'ਚ ਟਰੱਕ ਕੀਤਾ ਚੋਰੀ, ਘਟਨਾ ਸੀਸੀਟੀਵੀ 'ਚ ਕੈਦ। ਮੋਹਾਲੀ 'ਚ ਤੇਜ਼ ਰਫ਼ਤਾਰੀ ਕਰਕੇ ਬੇਕਾਬੂ ਹੋ ਕੇ ਪਲਟੀ ਕਾਰ, 2 ਨੌਜਵਾਨਾਂ ਦੀ ਮੌਤ, 3 ਗੰਭੀਰ ਜ਼ਖਮੀ। ਦੋਸਤ ਦਾ ਜਨਮ ਦਿਨ ਮਨਾਉਣ ਯੂਪੀ ਤੋਂ ਪਹੁੰਚੇ ਸੀ ਮੋਹਾਲੀ। ਸੋਨੀਪਤ ਐਸਟੀਐਫ ਨੂੰ ਮਿਲੀ ਵੱਡੀ ਕਾਮਯਾਬੀ, ਗੋਹਾਨਾ ਫਾਇਰਿੰਗ 'ਚ 2 ਕਰੋੜ ਤੇ ਫਿਰੌਤੀ ਕਾਂਡ ਦੇ ਮਾਸਟਰਮਾਈਂਡ ਨੂੰ ਕੀਤਾ ਕਾਬੂ, ਕੋਰਟ 'ਚ ਪੇਸ਼ ਕਰ ਹਾਸਲ ਕੀਤਾ 4 ਦਿਨਾਂ ਦਾ ਰਿਮਾਂਡ। ਫਾਜ਼ਿਲਕਾ ਥਾਣਾ ਸਿਟੀ ਪੁਲਿਸ ਨੇ ਇੱਕ ਚੋਰ ਗਿਰੋਹ ਦਾ ਕੀਤਾ ਪਰਦਾਫਾਸ਼, ਗਿਰੋਹ ਦੇ 3 ਮੈਂਬਰਾਂ ਨੂੰ ਕੀਤਾ ਗ੍ਰਿਫਤਾਰ, ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ। ਹਰਿਆਣਾ ਦੇ ਝੱਜਰ 'ਚ ਪੁਰਾਣੀ ਰੰਜਿਸ਼ ਤੇ ਚਲਦਿਆਂ ਨੌਜਵਾਨ ਦਾ ਬੇਰਹਿਮੀ ਨਾਲ ਕਤਲ, ਪਿੰਡ ਦੇ ਹੀ 2 ਲੋਕਾਂ ਤੇ ਇਲਜ਼ਾਮ, ਵਾਰਦਾਤ ਤੋਂ ਬਾਅਦ ਦੋਵੇਂ ਮੁਲਜ਼ਮ ਫਰਾਰ। ਲੁਧਿਆਣਾ 'ਚ ਚਾਈਨਾ ਡੋਰ ਦਾ ਕਹਿਰ, ਸਾਈਕਲ ਤੇ ਜਾ ਰਹੇ ਬੱਚੇ ਦਾ ਵੱਢਿਆ ਗਲਾ, ਡੂੰਘਾ ਕੱਟ ਕਰਕੇ ਲਾਉਣੇ ਪਏ ਟਾਂਕੇ, ਵਾਲ-ਵਾਲ ਬਚੀ ਜਾਨ। ਦਸੂਹਾ ਦੇ ਨੌਜਵਾਨ ਦੀ ਪੁਰਤਗਾਲ ਦੇ ਲਿਸਬਨ 'ਚ ਸੜਕ ਹਾਦਸੇ 'ਚ ਮੌਤ, ਕੰਮ ਤੋਂ ਘਰ ਪਰਤਦੇ ਵਾਪਰਿਆ ਹਾਦਸਾ, ਮ੍ਰਿਤਕ ਦੀ ਪਛਾਣ ਤਜਿੰਦਰ ਸਿੰਘ ਵਾਸੀ ਪਿੰਡ ਉਸਮਾਨ ਵਜੋਂ ਹੋਈ।
ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਦੇ ਗੇਟ ਦੇ ਬਾਹਰ ਚੱਲ ਰਹੇ ਇਨਸਾਫ ਮੋਰਚੇ 'ਚ ਵਾਪਰਿਆ ਹਾਦਸਾ। ਸ਼ਾਰਟ ਸਰਕਟ ਹੋਣ ਕਰਕੇ ਪਰਦੇ ਨੂੰ ਲੱਗੀ ਅੱਗ, ਮੁਸ਼ਕਿਲ ਨਾਲ ਬਚੀ ਵਿਦਿਆਰਥੀਆਂ ਦੀ ਜਾਨ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ 'ਚ ਕੀਤੀ ਅਚਾਨਕ ਚੈਕਿੰਗ, ਮਰੀਜ਼ਾਂ ਦਾ ਜਾਣਿਆ ਹਾਲਚਾਲ, ਹਸਪਤਾਲ 'ਚ ਮੌਜੂਦ ਸੁਵਿਧਾਵਾਂ ਦਾ ਲਿਆ ਜਾਇਜ਼ਾ। ਭਵਾਨੀਗੜ੍ਹ 'ਚ ਐਸਐਸਐਫ ਵੱਲੋਂ ਹਾਦਸੇ ਦਾ ਸ਼ਿਕਾਰ ਹੋਏ ਨੌਜਵਾਨ ਦੀ ਬਚਾਈ ਜਾਨ। ਸਮਾਣਾ ਰੋਡ ਤੇ ਓਵਰਬ੍ਰਿਜ ਦੇ ਹੇਠਾਂ ਜ਼ਖਮੀ ਹਾਲਤ 'ਚ ਮਿਲਿਆ ਮੋਟਰਸਾਈਕਲ ਸਵਾਰ ਨੌਜਵਾਨ। ਐਸਐਸਐਫ ਨੇ ਮੌਕੇ ਤੇ ਪਹੁੰਚ ਕੇ ਨੌਜਵਾਨ ਦੀ ਕੀਤੀ ਮਰਹਮ ਪੱਟੀ। ਨੰਗਲ ਦੇ ਬੱਸ ਸਟੈਂਡ ਨੇੜੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵਪਾਰ ਮੰਡਲ ਦੇ ਮੈਂਬਰਾਂ ਨਾਲ ਮੀਟਿੰਗ। 13 ਫਰਵਰੀ ਨੂੰ ਭਾਰਤ ਬੰਦ ਦੇ ਸਬੰਧ 'ਚ ਬਣਾਈ ਰਣਨੀਤੀ, ਵੱਖ-ਵੱਖ ਜਥੇਬੰਦੀਆਂ ਤੋਂ ਸਾਥ ਦੇਣ ਦੀ ਮੰਗ। ਭਗਵਾਨ ਵਾਲਮੀਕੀ ਸੇਵਾ ਸੰਘ ਵੱਲੋਂ ਲੁਧਿਆਣਾ ਦੇ ਜੁਆਇੰਟ ਕਮਿਸ਼ਨਰ ਨੂੰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦਿੱਤਾ ਮੰਗ ਪੱਤਰ। ਆਪਣੇ ਪੱਤਰ 'ਚ ਤਨਖਾਹਾਂ ਵਧਾਉਣ ਦਾ ਕੀਤਾ ਜ਼ਿਕਰ, ਸਮੱਸਿਆ ਦਾ ਹੱਲ ਨਾ ਹੋਣ ਤੇ ਸੰਘਰਸ਼ ਦੀ ਚੇਤਾਵਨੀ। ਅੰਮ੍ਰਿਤਸਰ ਦੇ ਪਿੰਡ ਨੰਗਲ ਵੰਜਾਵਾਲਾ 'ਚ ਸੁਖਪ੍ਰੀਤ ਸਿੰਘ ਦਾ ਸਰਕਾਰੀ ਸਨਮਾਨਾਂ ਨਾਲ ਹੋਇਆ ਅੰਤਿਮ ਸੰਸਕਾਰ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਦਿੱਤੀ ਸ਼ਰਧਾਂਜਲੀ। ਜੰਮੂ ਕਸ਼ਮੀਰ ਦੇ ਸਾਂਬਾ ਵਿਖੇ ਡਿਊਟੀ ਦੌਰਾਨ ਹਾਰਟ ਅਟੈਕ ਕਰਕੇ ਹੋਏ ਸੀ ਸ਼ਹੀਦ। ਲੁਧਿਆਣਾ ਦੇ ਸਾਹਨੇਵਾਲ 'ਚ ਕ੍ਰਿਸਟਲ ਗਰੁੱਪ ਵੱਲੋਂ ਨੈਸ਼ਨਲ ਖੇਡਣ ਵਾਲੇ ਖਿਡਾਰੀਆਂ ਦਾ ਸਨਮਾਨ। ਬਸਤੀ ਵਿਕਾਸ ਬੋਰਡ ਦਿੱਲੀ ਦੀ ਉਪ ਪ੍ਰਧਾਨ ਰਿਸ਼ਤਾ ਰਾਣਾ ਨੇ ਖਿਡਾਰੀਆਂ ਦਾ ਵਧਾਇਆ ਹੌਸਲਾ। ਜੰਮੂ ਕਸ਼ਮੀਰ ਦੇ ਗੁਲਮਰਗ 'ਚ ਜ਼ਬਰਦਸਤ ਬਰਫ਼ਬਾਰੀ, ਹਰ ਪਾਸੇ ਬਰਫ਼ ਹੀ ਬਰਫ਼, ਘਰ, ਸੜਕਾਂ ਤੇ ਦਰਖਤਾਂ ਤੇ ਕੁਦਰਤ ਦੀ ਚਿੱਟੀ ਚਾਦਰ। ਬਰਫ਼ਬਾਰੀ ਨਾਲ ਸੈਲਾਨੀਆਂ ਦੇ ਖਿੜੇ ਚਿਹਰੇ, ਮਨਾਲੀ 'ਚ ਵੱਡੀ ਗਿਣਤੀ 'ਚ ਪਹੁੰਚ ਰਹੇ ਲੋਕ ਸਨੋਫਾਲ ਦਾ ਮਾਣ ਰਹੇ ਆਨੰਦ।